ਚੌਂਕੀ ਵਿੱਚ ਸ਼ਿਕਾਇਤ ਦੇਣ ਆਏ ਲੋਕਾਂ ਦੇ ਨਾਲ ਚੌਂਕੀ ਇੰਚਾਰਜ ਵੱਲੋਂ ਕੀਤਾ ਗਿਆ ਮਿਸਬਿਹੇਵ, ਤਾਂ ਹੋ ਗਈ ਵੱਡੀ ਕਾਰਵਾਈ। ਬਠਿੰਡਾ ਪੁਲਿਸ ਵੱਲੋਂ ਉਸ ਦਾ ਕਰ ਦਿੱਤਾ ਤਬਾਦਲਾ। ਡੀਐਸਪੀ ਹਰਬੰਸ ਸਿੰਘ ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡਾ ਦੀ ਵਰਧਮਾਨ ਚੌਂਕੀ ਦਾ, ਜਿੱਥੇ ਵਰਧਮਾਨ ਚੌਂਕੀ ਦੇ ਇੰਚਾਰਜ ਮਨਜੀਤ ਸਿੰਘ ਉੱਥੇ ਲੱਗੇ ਹੋਏ ਸਨ। ਤਾਂ ਬੀਤੀ ਕੱਲ੍ਹ ਜਿੱਥੇ ਇੱਕ ਸੜਕ ਹਾਦਸਾ ਹੁੰਦਾ ਹੈ ਅਤੇ ਉਸ ਨੂੰ ਲੈ ਕੇ ਕੁਝ ਲੋਕ ਨੇ ਜਿਹੜੇ ਉਹ ਚੌਂਕੀ ਦੇ ਵਿੱਚ ਸ਼ਿਕਾਇਤ ਦੇਣ ਦੇ ਲਈ ਆਉਂਦੇ ਹਨ, ਤਾਂ ਡੀਐਸਪੀ ਹਰਬੰਸ ਸਿੰਘ ਧਾਲੀਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਹਨਾਂ ਵੱਲੋਂ ਮੁੱਢਲੀ ਜਾਂਚ ਕੀਤੀ ਗਈ ਤਾਂ ਉਸ ਦੇ ਵਿੱਚ ਪਾਇਆ ਗਿਆ ਕਿ ਚੌਂਕੀ ਇੰਚਾਰਜ ਵੱਲੋਂ ਸ਼ਿਕਾਇਤ ਦੇਣ ਆਏ ਵਿਅਕਤੀਆਂ ਦੇ ਨਾਲ ਮਿਸਬਿਹੇਵ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਉਸ ਦੀ ਜਿਹੜੀ ਹੈ ਟਰਾਂਸਫਰ ਹੈ ਉਹ ਤੁਰੰਤ ਕਰ ਦਿੱਤੀ ਗਈ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਇਸ ਮਾਮਲੇ ਨੂੰ ਲੈ ਕੇ।
ਚਾਹੋਗੇ ਚੌਕੀ ਇੰਚਾਰਜ ਦੇ ਉੱਪਰ ਕਾਰਵਾਈ ਕੀਤੀ ਗਈ ਤੁਹਾਡੀ ਕੀ?
ਕੱਲ ਇੱਕ ਚੌਕੀ ਵਰਧਮਾਨ ਦੇ ਵਿੱਚ ਇੱਕ ਆਟੋ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਥੋੜਾ ਬਹੁਤ ਮੋਟਰਸਾਈਕਲ ਦਾ ਨੁਕਸਾਨ ਹੋਇਆ ਸੀ ਤੇ ਮਾਮੂਲੀ ਸੱਟਾਂ ਆਈਆਂ ਸੀ, ਜਿਹਦੇ ਰਿਗਾਰਡਿੰਗ ਜਿਹੜੀ ਸੀ ਮੁਦਈ ਪਾਰਟੀ ਉਹ ਐਪਲੀਕੇਸ਼ਨ ਲਿਖਾਉਣ ਦੇ ਲਈ ਚੌਕੀ ਵਰਧਮਾਨ ਦੇ ਵਿੱਚ ਆਈ ਸੀ। ਉਹ ਅਮਨਦੀਪ ਸਿੰਘ ਨਾਂ ਦਾ ਬੰਦਾ ਸੀ ਜੋ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਸੀ। ਉਹ ਚੌਕੀ ਦੇ ਵਿੱਚ ਆਪਣੀ ਕੰਪਲੇਂਟ ਲਿਖਾਉਣ ਦੇ ਲਈ ਆਇਆ ਸੀ। ਕਿਸੇ ਗੱਲ ਤੋਂ ਉਹਨਾਂ ਦਾ ਚੌਕੀ ਇੰਚਾਰਜ ਦੇ ਨਾਲ ਉੱਥੇ ਆਪਸ ਦੇ ਵਿੱਚ ਤਕਰਾਰ ਹੋ ਗਿਆ। ਆਪਸ ਦੇ ਵਿੱਚ ਉਹ ਤਕਰਾਰਬਾਜ਼ੀ ਵੱਧ ਗਈ ਤਾਂ ਉਹਨੇ ਅਮਨਦੀਪ ਨੇ ਆਪਦੇ ਬੰਦੇ ਹੋਰ ਬੁਲਾ ਕੇ ਜਿਹੜਾ ਚੌਕੀ ਦੇ ਬਾਹਰ ਧਰਨਾ ਲਗਾ ਦਿੱਤਾ, ਜਿਸ ਦੇ ਬਾਅਦ ਦੇ ਵਿੱਚ ਮੈਂ ਮੌਕੇ ਤੇ ਪਹੁੰਚਿਆ। ਇਸ ਦੋਹਾਂ ਤਰ੍ਹਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣਨ ਤੋਂ ਬਾਅਦ ਜਿਹੜਾ ਸੀਗਾ ਸਾਨੂੰ ਅਹ, ਜਿਹੜੀ ਮੁੱਢਲੀ ਅਸੀਂ ਪੜਤਾਲ ਕੀਤੀ, ਉਹਦੇ ਵਿੱਚ ਪਾਇਆ ਗਿਆ ਵੀ ਚੌਕੀ ਇੰਚਾਰਜ ਨੇ ਜਿਹੜਾ ਸੀ ਪਬਲਿਕ ਨਾਲ ਜਿਹੜਾ ਮਿਸਬਿਹੇਵ ਕੀਤਾ ਹੈਗਾ, ਜਿਸ ਕਰਕੇ ਅਸੀਂ ਉਹਦੀ ਜਿਹੜੀ ਹੈ ਟਰਾਂਸਫਰ ਚੌਕੀ ਵਰਧਮਾਨ ਤੋਂ ਟਰਾਂਸਫਰ ਕਰ ਦਿੱਤੀ ਗਈ ਹੈ ਔਰ ਅਸੀਂ ਉਹਦੇ ਰਿਗਾਰਡਿੰਗ ਜਿਹੜੀ ਅੱਗੇ ਡੂੰਘਾਈ ਨਾਲ ਅਸੀਂ ਪੜਤਾਲ ਕਰ ਰਹੇ
ਤੁਹਾਡੇ ਧਿਆਨ ਚ ਕਦੋਂ ਆਇਆ ਸਰ ਮਾਮਲਾ? ਚੌਕੀ ਇੰਚਾਰਜ ਨੇ ਕਦੋਂ ਦੱਸਿਆ ਤੁਹਾਨੂੰ? ਤੁਸੀਂ ਕਦੋਂ ਪੁੱਛੇ ਇਸ ਮਾਮਲੇ?
ਹਾਂ। ਰਾਤੀ ਕਰੀਬ ਮੈਂ ਨੌ ਕੁ ਵਜੇ ਚੌਕੀ ਗਿਆ ਸੀਗਾ। ਉਸ ਤੋਂ ਘੰਟਾ ਕੁ ਪਹਿਲਾਂ ਮੈਨੂੰ ਪਤਾ ਲੱਗਾ ਸੀ। ਫਿਰ ਇੱਕ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਵਿੱਚ ਅਸੀਂ ਥੋੜ੍ਹੇ ਉੱਥੇ ਬਿਜ਼ੀ ਹੋ ਗਏ ਸੀ। Then ਅਸੀਂ ਉਹ- ਉਸ ਤੋਂ ਬਾਅਦ ਨੌ ਕੁ ਵਜੇ ਮੈਂ ਚੌਕੀ ਪਹੁੰਚਿਆ ਸੀ।
ਹੁਣ ਕੀ ਇਸ ਮਾਮਲੇ 'ਚ ਅਪਡੇਟ ਸਰ ਗੱਲ ਕੀਤੀ ਜਾਵੇ?
ਅਪਡੇਟ ਇਹਦੇ ਵਿੱਚ ਇਹ ਹੈਗਾ ਵੀ ਚੌਕੀ ਇੰਚਾਰਜ ਦੀ ਅਸੀਂ ਉੱਥੋਂ ਜਿਹੜੀ ਹੈਗੀ ਬਦਲੀ ਕਰ ਦਿੱਤੀ ਗਈ ਹੈ। ਅੱਗੇ ਉਹਦੀ ਅਸੀਂ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਕਰਾਂਗੇ। ਅਗਰ ਕੋਈ ਹੋਰ ਕਿਸੇ ਕਿਸਮ ਦਾ ਕੋਈ ਉਹਦੀ ਅਹ, ਗਲਤੀ ਪਾਈ ਗਈ ਤਾਂ ਉਹਦੇ ਅਹ, ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕੀ ਕਹਿਣਾ ਚਾਹੋਗੇ ਸਰ ਇਹ ਅਫਸਰਾਂ ਨੂੰ? ਕੁਝ ਲੋਕ ਬਾਰ-ਬਾਰ ਕਹਿੰਦੇ ਨੇ ਕਿ ਥਾਣਾ ਕੰਪਲੇਂਟ ਲਗਾਉਣੀ ਹੈ, ਕੁਝ ਸੁਣਵਾਈ ਵਗੈਰਾ ਵੀ ਨਹੀਂ ਲੋਕਾਂ ਦੀ ਹੁੰਦੀ, ਲਾਪਰਵਾਹੀ ਦੇਖੀ ਗਈ ਹੈ।
ਨਹੀਂ, ਇਸ- ਇਸ ਤਰ੍ਹਾਂ ਦੀ ਕਦੇ ਕੋਈ ਪਹਿਲਾਂ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਸਾਡੇ ਧਿਆਨ 'ਚ ਨਹੀਂ ਆਈ। ਇਹ ਮਤਲਬ ਫਸਟ ਟਾਈਮ ਹੈ ਕਿ ਅਹ, ਕਿਸੇ ਪਬਲਿਕ ਨਾਲ ਇਸ ਤਰ੍ਹਾਂ ਦਾ ਮਿਸਬਿਹੇਵ ਹੋਇਆਗਾ। ਉਹਨਾਂ ਦਾ ਆਪਸ ਦੇ ਵਿੱਚ ਦੋਹਾਂ ਤਰ੍ਹਾਂ ਦਾ ਕਿਸੇ ਗੱਲ ਕਾਰਨ, ਕਿਸੇ ਹੋਰ ਗੱਲ ਦੇ ਕਾਰਨ ਕੋਈ ਤਕਰਾਰ ਹੋਇਆ, ਜਿਹਦੇ ਕਰਕੇ ਉਹ ਤਕਰਾਰ ਵੱਧ ਗਿਆ।
ਸਰ, ਕੀ ਲੱਗਦਾ ਨਹੀਂ ਕਿ ਵੀ, ਅਹ, ਇਸ ਤਰ੍ਹਾਂ ਦੇ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ ਧਿਆਨ 'ਚ ਲਿਆਉਣਾ ਚਾਹੀਦਾ ਇਸ ਤਰ੍ਹਾਂ ਦਾ ਮਾਮਲਾ ਤਾਂ ਕਿ
ਅਹ ਬਿਲਕੁਲ, ਜਦੋਂ ਇਹ ਮਸਲਾ ਹੋਇਆ ਸੀ ਤਾਂ ਸਾਡੇ ਧਿਆਨ 'ਚ ਆਇਆ ਸੀ। ਜੇ ਧਿਆਨ 'ਚ ਆਇਆ ਸੀ, ਅਸੀਂ ਤਾਂ ਹੀ ਜਾ ਕੇ ਚੌਕੀ ਦੇ ਵਿੱਚ ਪਹੁੰਚੇ। ਉਸ ਤੋਂ ਬਾਅਦ ਹੀ ਅਸੀਂ ਜਿਹੜੀ ਹੈ ਕਾਰਵਾਈ ਸ਼ੁਰੂ ਕੀਤੀ ਹੈ ਜੀ।
ਬਿਲਕੁਲ ਟਰਾਂਸਪੇਰੈਂਟ ਕਾਰਵਾਈ ਕੀਤੀ ਜਾਵੇ ਕਿਉਂਕਿ ਮੌਕੇ ਤੇ ਤੁਰੰਤ ਆ ਜਾਵੇ।
ਬਿਲਕੁਲ ਜੀ, ਬਿਲਕੁਲ ਜੀ, ਜਿਸ ਤਰ੍ਹਾਂ ਦੀ ਕੋਈ ਗਲਤੀ ਕਰੇਗਾ ਉਸ ਤੇ ਉਸ ਦੇ ਖਿਲਾਫ ਅਸੀਂ ਕਾਰਵਾਈ ਜ਼ਰੂਰ ਕਰਾਂਗੇ ਜੀ।